ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਰਾਗ ਸੂਹੀ ਮਹੱਲਾ ਪਹਿਲਾ। ਚੌਪਦੇ ਘਰ ਪਹਿਲਾ। ਭਾਂਡਾ ਧੋਇ ਬੈਸ ਧੂਪ ਦੇਵ, ਤਉ ਦੂਧੇ ਕੋ ਜਾਵ। ਦੂਧ ਕਰਮ ਫੁਣ ਸੁਰਤ ਸਮਾਇਨ, ਹੋਏ ਨਿਰਾਸ ਜਮਾਵਾ। ਦੂਧ ਕਰਮ ਫੁਨ ਸੁਰਤ ਸਮਾਇਨ, ਹੋਏ ਨਿਰਾਸ ਜਮਾਵਾ। ਜਪਹੁ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਰਹਾਉ। ਏ ਮਨ ਏਟੇ ਹਾਥ ਕਰਹੁ ਫੁਨ, ਨੇਤਰੋਂ ਨੀਂਦ ਨ ਆਵੈ। ਰਸਨਾ ਨਾਮ ਜਪਉ ਤਬ ਮਥਿਐ, ਇਨ ਬਿਧ ਅੰਮ੍ਰਿਤ ਪਾਵਾ। ਮਨ ਸੰਪਟ ਜਿਤ ਸਤ ਸਰ ਨਾਵਨ, ਭਾਵਨ ਪਾਤੀ ਤ੍ਰਿਪਤ ਕਰੈ। ਪੂਜਾ ਪ੍ਰਾਨ ਸੇਵਕ ਜੇ ਸੇਵੈ, ਇਨ ਬਿਧ ਸਾਹਿਬ ਰਵਤ ਰਹੈ। ਕਹਦੇ ਕਹੈ ਕਹੇ ਕਹਿ ਜਾਵੈ, ਤੁਮ ਸਰ ਅਵਰ ਨ ਕੋਈ। ਭਗਤ ਹੀਨ ਨਾਨਕ ਜਨ ਜਪੈ, ਹਉ ਸਲਾਹੀ ਸਾਚਾ ਸੋਈ। ਭਗਤ ਹੀਨ ਨਾਨਕ ਜਨ ਜਪੈ, ਹਉ ਸਲਾਹੀ ਸੱਚਾ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿ
ਵਾਹਿਗੁਰੂ, ਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਗਰੀਬ ਨਿਵਾਜ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਪਿਆਰ ਵਾਲੇ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਜੀਓ, ਮਹਾਰਾਜ ਜੀ ਦੀ ਅਪਾਰ ਰਹਿਮਤ ਬਖਸ਼ਿਸ਼ ਹੋਈ ਹੈ। ਅੰਮ੍ਰਿਤ ਵੇਲੇ ਦੇ ਫਰਮਾਨ ਨੂੰ ਆਪ ਜੀਆਂ ਨੇ ਸਰਵਣ ਕੀਤਾ ਹੈ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਦੇ ਮੁੱਖ ਵਾਕ ਦੇ ਰੂਪ ਦੇ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਬਖਸ਼ਿਸ਼ ਕਰਕੇ ਰਾਗ ਸੂਹੀ ਦੇ ਵਿੱਚ ਜੋ ਫਰਮਾਨ ਉਚਾਰਨ ਕੀਤਾ ਹੈ, ਮਹਾਰਾਜ ਸੱਚੇ ਪਾਤਸ਼ਾਹ ਜੀ ਆਏ ਹੋਏ ਫਰਮਾਨ ਦੇ ਵਿੱਚ ਸਾਨੂੰ ਕਲਯੁਗੀ ਜੀਵਾਂ ਨੂੰ ਸਮਝਾਉਣਾ ਕਰਦੇ ਨੇ, ਜਪੋ ਤਾਂ ਏਕੋ ਨਾਮਾ, ਅਵਰ ਨਿਰਹਿ ਫਲ ਕਾਮਾ। ਮਹਾਰਾਜ ਆਖਦੇ ਹਨ, ਸੰਸਾਰ ਤੇ ਆਇਆਂ ਹੋਇਆਂ ਦਾ ਸਫਲਿਆ ਜੀਵਨ ਤਦ ਹੈ ਜੇ ਅਸੀਂ ਇੱਕ ਪਰਮੇਸ਼ਰ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਦੇ ਹਾਂ। ਹੋਰ ਜਿੰਨੇ ਸੰਸਾਰੀ ਧੰਦੇ ਕਾਰ ਵਿਹਾਰ ਨੇ, ਮਹਾਰਾਜ ਨੇ ਇਹਨੂੰ ਨਿਹਫਲ ਆਖਿਆ। ਭਈ ਭਰਾ ਪੁੱਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੇ ਤੇਰੇ ਵਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਹੋਰ ਜਿੰਨੇ ਕਾਰ ਵਿਹਾਰ ਨੇ, ਦੁਨੀਆ ਦੇ ਕਾਰੋਬਾਰ ਨੇ, ਭੱਜ ਦੌੜ ਜਿਹੜੀ ਹੈ ਇਸ ਸੰਸਾਰ 'ਚ ਕੰਮ ਆ ਸਕਦੀ ਹੈ। ਰੱਬ ਦੇ ਘਰ ਦੇ ਵਿੱਚ ਸਿਰਫ ਤੇ ਸਿਰਫ ਜਪਿਆ ਹੋਇਆ ਨਾਮ, ਜੀਵਨ ਦੇ ਅੰਦਰ ਲਿਆਂਦੀ ਹੋਈ ਸਚਾਈ, ਦ੍ਰਿੜਤਾ, ਪਰਮਾਤਮਾ ਤੇ ਭਰੋਸਾ, ਗੁਰੂ ਇਸ ਪਾਸੇ ਨੂੰ ਜਿਹੜਾ ਹੈ ਖਿਆਲ ਕਰਕੇ ਵੇਖਦਾ ਹੈ। ਨਾ ਸਾਡੀਆਂ ਜਿਹੜਾ ਹੈ ਗੁਰੂ ਸਾਹਿਬ ਨੇ ਜਾਇਦਾਦਾਂ ਵੇਖਣੀਆਂ, ਨਾ ਜਿਹੜਾ ਹੈ ਧਰਮ ਉਹ ਕੋਈ ਜਾਤ ਵੇਖਦਾ ਹੈ, ਕੋਈ ਨਸਲ, ਕੋਈ ਭਾਸ਼ਾ, ਕੋਈ ਰੂਪ, ਇਹ ਸਾਰਾ ਕੁਝ ਇੱਕ ਪਾਸੇ ਹੈ। ਇਹ ਸਮਾਜ ਵੇਖਦਾ ਹੈ, ਸੰਸਾਰੀ ਲੋਕ ਵੇਖਦੇ ਨੇ। ਰੱਬ ਦੇ ਘਰ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਨੇ, ਹੋਰ ਜਿੰਨੇ ਵੀ ਯਤਨ ਨੇ, ਜਿੰਨੀਆਂ ਵੀ ਘਾਲਣਾ ਨੇ, ਉਹ ਨਿਹਫਲ ਨੇ। ਨਿਹਫਲ ਦਾ ਅਰਥ ਹੁੰਦਾ ਹੈ ਜਿਹਦੇ 'ਚ ਕੋਈ ਤੱਤ ਨਾ ਲੱਭਣਾ। ਇਉਂ ਮੰਨ ਲਈਏ ਕਿ ਜਿਵੇਂ ਕੋਈ ਪਾਣੀ ਦੇ ਵਿੱਚ ਮਧਾਣੀ ਪਾ ਕੇ ਉਹਨੂੰ ਰਿੜਕਣਾ ਸ਼ੁਰੂ ਕਰ ਦੇਣਾ ਤੇ ਜਿੰਨਾ ਚਿਰ ਮਰਜ਼ੀ ਬੈਠਾ ਰਵੇ, ਰਿੜਕਦਾ ਰਵੇ, ਉਹਦੇ ਵਿੱਚੋਂ ਤੱਤ ਲੱਭਣ ਵਾਲਾ ਨਹੀਂ। ਜਿਹੜਾ ਤੱਤ ਹੈ ਉਹੀ ਫਲ ਹੈ। ਵਾਹਿਗੁਰੂ ਚੁੱਪ ਦਾ ਦਾਨ ਬਖਸ਼ੇ। ਜਿਹੜਾ ਤੱਤ ਹੈ ਨਾ ਜੀ, ਤੱਤ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਦੱਸਦੀ ਹੈ। ਉਹਨੂੰ ਇੱਕ ਕਿਹਾ ਜਾਂਦਾ ਹੈ, ਉਹਨੂੰ ਪਰਮਾਤਮਾ ਕਿਹਾ ਜਾਂਦਾ ਹੈ, ਉਹਨੂੰ ਸੱਚ ਕਿਹਾ ਜਾਂਦਾ ਹੈ। ਸੱਚ ਨੂੰ ਜੀਵਨ ਦੇ ਅੰਦਰੋਂ ਲੱਭਣ ਦੀ ਕੋਸ਼ਿਸ਼ ਕਰਨੀ, ਉਹਦੀ ਪੜਚੋਲ ਕਰਨੀ, ਸੱਚ ਤੇ ਪਹਿਰਾ ਦੇਣਾ, ਸੱਚ ਬੋਲਣਾ, ਸੱਚ ਕਮਾਉਣਾ, ਇਹ ਧਰਮੀ ਜੀਵ ਦਾ ਕੰਮ ਹੈ। ਬਾਕੀ ਅਸੀਂ ਸੰਸਾਰੀ ਜੀਵ ਜਿਹੜੇ ਹਾਂ, ਜਿੰਨੇ ਮਰਜ਼ੀ ਯਤਨ ਕਰੀ ਜਾਈਏ ਰੱਬ ਨੂੰ ਮਿਲਣ ਦੇ, ਮਹਾਰਾਜ ਸੱਚੇ ਪਾਤਸ਼ਾਹ ਨੇ ਇੱਥੇ ਸ਼ਬਦ ਸੰਸਾਰੀ ਉਦਾਹਰਨਾਂ ਦੇ ਕੇ ਸਮਝਾਉਣ ਦਾ ਯਤਨ ਕੀਤਾ ਕਿ ਤੱਤ ਨੂੰ ਕਿਵੇਂ ਪਾਇਆ ਜਾ ਸਕਦਾ।
ਆਮ ਘਰਾਂ ਦੇ ਵਿੱਚ ਅਸੀਂ ਮਾਲ ਡੰਗਰ ਰੱਖਿਆ ਹੈ ਤੇ ਜਿਹੜੀਆਂ ਘਰ 'ਚ ਸਵਾਣੀਆਂ ਹੁੰਦੀਆਂ ਨੇ ਬੀਬੀਆਂ, ਉਹਨਾਂ ਨੂੰ ਪਤਾ ਹੈ ਦੁੱਧ ਨੂੰ ਕਿਵੇਂ ਜਿਹੜਾ ਹੈ ਗਰਮ ਕਰਕੇ, ਠੰਡਾ ਕਰਕੇ, ਫਿਰ ਜਾਗ ਲੱਗ ਕੇ ਫਿਰ ਉਹਦੇ ਵਿੱਚ ਜਿਹੜਾ ਹੈ ਦਹੀਂ ਜੰਮਦਾ ਹੈ, ਦਹੀਂ ਨੂੰ ਫਿਰ ਰਿੜਕਿਆ ਜਾਂਦਾ ਹੈ, ਫਿਰ ਜਾ ਕੇ ਉਹ ਮੱਖਣ ਨਿਕਲਦਾ। ਮੱਖਣ ਨੂੰ ਫਿਰ ਜਿਹੜਾ ਹੈ ਉਹ ਕਾੜ੍ਹਿਆ ਜਾਂਦਾ, ਫਿਰ ਜਾ ਕੇ ਤੱਤ ਮਿਲਦਾ ਹੈ, ਜਿਹਨੂੰ ਅਸੀਂ ਘੀ ਆਖਦੇ ਹਾਂ, ਘਿਓ ਆਖਦੇ ਹਾਂ। ਇੱਥੇ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿਹੜਾ ਹੈ ਇਸੇ ਉਦਾਹਰਨ ਨੂੰ ਲਿਆ ਹੈ। ਪਰ ਸਤਿਗੁਰੂ ਆਖਦੇ ਨੇ ਜਿਹੜੀ ਅਮੋਲਕ ਵਸਤ ਹੈ ਨਾ, ਜਿਹਦਾ ਕੋਈ ਮੁੱਲ ਨਹੀਂ, ਤੱਤ ਦਾ ਮੁੱਲ ਕੋਈ ਥੋੜ੍ਹੀ ਹੈ। ਮਹਾਰਾਜ ਆਖਦੇ ਹਨ ਅਮੋਲਕ ਵਸਤੂ ਹੋਵੇ। ਹੁਣ ਦੁੱਧ ਨੂੰ ਜਿਹੜਾ ਹੈ ਨਾ ਉਹ ਰਤਨਾਂ ਦੇ ਵਿੱਚ ਗਿਣਿਆ ਗਿਆ ਹੈ, ਇਹਨੂੰ ਅੰਮ੍ਰਿਤ ਕਿਹਾ ਗਿਆ ਹੈ। ਤੇ ਮਹਾਰਾਜ ਆਖਦੇ ਹਨ ਜਦੋਂ ਦੁੱਧ ਭਾਂਡੇ ਦੇ ਵਿੱਚ ਪਾਉਣਾ ਨਾ, ਤੇ ਸਿਆਣੀਆਂ ਸਵਾਣੀਆਂ ਕੀ ਕਰਦੀਆਂ ਸੀ? ਹੁਣ ਤੇ ਸਟੀਲ ਦੇ ਬਰਤਨ ਆ ਗਏ, ਲੋਹੇ ਦੇ, ਕੱਚ ਦੇ, ਚੀਨੀ ਮਿੱਟੀ ਦੇ ਆ, ਹੋਰ ਹੋਰ ਕਈ ਧਾਤਾਂ ਦੇ, ਪਿੱਤਲ ਦੇ, ਸਿਲਵਰ ਦੇ, ਤਾਂਬੇ ਦੇ। ਥੋੜ੍ਹਾ ਜਿਹਾ ਪਿੱਛੇ ਚਲੇ ਜਾਈਏ ਤੇ ਮਿੱਟੀ ਦੇ ਬਰਤਨ ਹੁੰਦੇ ਸਨ, ਮਿੱਟੀ ਦੇ ਭਾਂਡੇ। ਉਹਨਾਂ ਭਾਂਡਿਆਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਹਨ ਸਾਫ਼ ਕਰਕੇ ਧੋ ਕੇ ਫਿਰ ਉਹਨਾਂ ਨੂੰ ਧੁੱਪ ਦੇਣੀ ਪੈਂਦੀ ਸੀ ਕਿ ਜਿਹੜੇ ਵਿੱਚ ਦੁੱਧ ਦੇ ਜੰਮੇ ਹੋਏ ਕੋਈ ਖੱਟਾ ਨਾ ਕਿਤੇ ਰਹਿ ਜਾਵੇ ਜਾਂ ਕਿਤੇ ਬਹਿਆ ਦੁੱਧ ਜਿਹੜਾ ਵਿੱਚ ਕਿਤੇ ਭਾਂਡੇ ਦੇ ਉਹ ਲੱਗਿਆ ਨਾ ਰਹਿ ਜਾਵੇ, ਕਿਉਂਕਿ ਦੁੱਧ ਖਰਾਬ ਹੋ ਗਿਆ ਫਿਰ ਕੁਝ ਵੀ ਨਹੀਂ ਮਿਲਣਾ। ਸੰਭਾਲ ਜਿਹੜੀ ਹੈ ਨਾ ਉਹ ਸਾਡੀ ਸੁਰਤ ਤੋਂ ਹੀ ਜਿਹੜਾ ਹੈ ਸ਼ੁਰੂ ਹੁੰਦੀ। ਜਦੋਂ ਸਾਡੀ ਸੁਰਤ ਜਿਹੜੀ ਹੈ ਨਾ ਟਿਕ ਜਾਵੇਗੀ, ਫਿਰ ਅੱਗੇ ਦੇ ਜਿਹੜਾ ਹੈ ਉਹ ਆਪਾਂ ਸਟੈਪ ਚੱਲ ਸਕਦੇ ਹਾਂ, ਅੱਗੇ ਪੈਰ ਪੁੱਟ ਸਕਦੇ ਹਾਂ। ਤੇ ਸਾਡੀ ਸੁਰਤ ਹੀ ਨਾ ਸਾਡੇ ਕੋਲੋਂ ਸਾਂਭੀ ਗਈ ਤੇ ਫਿਰ ਤੱਤ ਦੀ ਪ੍ਰਾਪਤੀ ਨਹੀਂ ਹੋ ਸਕਦੀ। ਇਸ ਲਈ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਨੇ ਭਾਂਡਾ ਧੋਏ ਬੈਸ ਧੂਪ ਦਿਓ ਤਉ ਦੁੱਧ ਏਕੋ ਜਾਏ। ਕਹਿੰਦੇ ਅੰਮ੍ਰਿਤ ਲੈਣਾ ਹੈ, ਦੁੱਧ ਨੂੰ ਇਕੱਠਾ ਕਰਨਾ ਹੈ, ਦੁੱਧ ਨੂੰ ਜਮਾਉਣਾ ਹੈ, ਤੇ ਪਹਿਲਾਂ ਕੀ ਕਰਨਾ ਪਏਗਾ? ਭਾਂਡਾ ਸਾਫ਼ ਕਰਨਾ ਪਏਗਾ, ਫਿਰ ਉਹਨੂੰ ਧੁੱਪੇ ਸੁਕਾਉਣਾ ਪਏਗਾ। ਧੁੱਪ ਦੇ ਕੇ ਤੇ ਫਿਰ ਭਾਂਡੇ ਦੇ ਵਿੱਚ ਕਹਿੰਦੇ ਨੇ ਇਹ ਅਮੋਲਕ ਵਸਤ ਜਿਹੜੀ ਹੈ ਟਿਕ ਸਕਦੀ। ਹੁਣ ਅਸੀਂ ਖਿਆਲ ਮਾਰੀਏ, ਇਹਨੂੰ ਧਰਮ ਦੇ ਨਾਲ ਜੋੜਨਾ ਹੈ। ਇਹ ਗੁਰੂ ਦੀ ਬਾਣੀ ਹੈ, ਸਮਝਾਉਣ ਦਾ ਗੁਰੂ ਨੇ ਜਿਹੜਾ ਹੈ ਸਾਨੂੰ ਯਤਨ ਕੀਤਾ, ਦੱਸਿਆ ਹੈ ਕਿ ਮਨ ਰੂਪੀ ਭਾਂਡਾ ਜਿਹੜਾ ਹੈ, ਜਿੰਨਾ ਚਿਰ ਇਹਦੇ ਵਿੱਚ ਹੋਰ ਹੋਰ ਵਸਤੂਆਂ ਪਈਆਂ ਹੋਣਗੀਆਂ, ਜਿੰਨਾ ਚਿਰ ਇਹਦੇ ਅੰਦਰ ਸਫਾਈ ਨਹੀਂ, ਜਿੰਨਾ ਚਿਰ ਇਹਨੂੰ ਨਾਮ ਦਾ ਸੇਕ ਨਹੀਂ, ਜਿੰਨਾ ਚਿਰ ਇਹਨੂੰ ਨਾਮ ਦਾ ਨਿੱਘ ਨਹੀਂ, ਓਨਾ ਚਿਰ ਇਹਦੇ ਵਿੱਚ ਤੱਤ ਦਾ ਜਿਹੜਾ ਹੈ ਆਉਣਾ ਉਹ ਅਤਿ ਮੁਸ਼ਕਿਲ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਨੇ, ਪਹਿਲਾਂ ਆਪਣੇ ਮਨ ਰੂਪੀ ਭਾਂਡੇ ਨੂੰ ਜਿਹੜਾ ਹੈ ਸਾਫ਼ ਕਰਨਾ ਪਏਗਾ। ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਨੂੰ ਪੁੱਛੀਏ, ਮਹਾਰਾਜ, ਭਾਂਡੇ ਨੂੰ ਕਿਵੇਂ, ਇਸ ਮਨ ਦੇ ਭਾਂਡੇ ਨੂੰ ਕਿਵੇਂ ਸਾਫ਼ ਕਰੀਏ? ਤੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਦੇ ਨੇ, ਜਿਨ ਕੋ ਭਾਂਡੈ ਭਾਉ ਤਿਨਾ ਸਵਾਰਸੀ। ਕਹਿੰਦੇ ਨੇ ਰੱਬ ਦੇ ਨਾਂ ਦਾ ਭਾਉ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਹੈ, ਜਿਨ੍ਹਾਂ ਦੇ ਮਨਾਂ ਦੇ ਵਿੱਚ ਰੱਬ ਦਾ ਨਿਰਮਲ ਭਾਉ ਹੈ, ਉਹਨਾਂ ਨੇ ਇਸ ਭਾਂਡੇ ਨੂੰ ਸਵਾਰ ਲਿਆ। ਤੇ ਸਤਿਗੁਰੂ ਆਖਦੇ ਨੇ, ਸੁਖੀ ਕਰੈ ਪਸਾਉ ਦੁੱਖ ਵਿਸਾਰਸੀ। ਉਹਨਾਂ ਦੇ ਜੀਵਨ ਦੇ ਅੰਦਰ ਸੁੱਖ ਦਾ ਪਸਾਰਾ ਹੁੰਦਾ ਹੈ ਤੇ ਦੁੱਖ ਖਤਮ ਹੋ ਜਾਂਦਾ ਹੈ। ਇਸ ਭਾਂਡੇ ਨੂੰ ਸਵਾਰਨਾ ਹੈ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਦੇ ਨੇ, ਕਹਿੰਦੇ ਨੇ, ਪਹਿਲੀ ਗੱਲ ਤੇ ਤੇਰਾ ਜਿਹੜਾ ਭਾਂਡਾ ਹੈ ਨਾ, ਇਹਨੂੰ ਸਾਫ਼ ਸੁਥਰਾ ਹੋ ਕੇ ਇਹਦੇ ਵਿੱਚ ਕੁਝ ਹੋਰ ਹੋਣਾ ਨਹੀਂ ਚਾਹੀਦਾ, ਜੇ ਤੇ ਤੱਤ ਦੀ ਪ੍ਰਾਪਤੀ ਕਰਨੀ। ਮਹਾਰਾਜ ਸੱਚੇ ਪਾਤਸ਼ਾਹ ਆਖਦੇ ਨੇ, ਦੂਧ ਕਰਮ ਫੁਨ ਸੁਰਤ ਸਮਾਇਨ। ਜਿਵੇਂ ਸਵਾਣੀਆਂ ਦੁੱਧ ਨੂੰ ਭਾਂਡੇ ਵਿੱਚ ਪਾਉਣ ਤੋਂ ਪਹਿਲਾਂ ਜਿਹੜਾ ਹੈ ਉਹਦੇ ਵਿੱਚ ਸੁਰਤ ਜੋੜਦੀਆਂ ਨੇ। ਸੁਰਤ ਜੁੜੀ ਹੋਏਗੀ ਤੇ ਭਾਂਡਾ ਦੁੱਧ ਦੇ ਵਿੱਚ ਜਿਹੜਾ ਹੈ ਨਾ, ਉਹ ਦੁੱਧ ਦੇ ਜਦੋਂ ਕਰੀਬ ਲੈ ਕੇ ਜਾਣਾ ਹੈ, ਭਾਂਡੇ ਦੇ ਵਿੱਚ ਜਦੋਂ ਦੁੱਧ ਪਾਉਣਾ ਹੈ, ਜੇ ਸੁਰਤ ਜੁੜੀ ਹੋਏਗੀ ਤੇ ਫਿਰ ਜਿਹੜਾ ਹੈ ਇੱਕ ਭਾਂਡੇ ਦੇ ਵਿੱਚੋਂ ਦੂਸਰੇ ਭਾਂਡੇ ਦੇ ਵਿੱਚ ਦੁੱਧ ਪੈਂਦਾ ਹੈ। ਨਹੀਂ ਤੇ ਕਈ ਵਾਰੀ ਵੇਖੋ, ਇੱਕ ਬਰਤਨ ਦੇ ਵਿੱਚੋਂ ਦੁੱਧ ਲੱਦਦਿਆਂ ਹੋਇਆਂ, ਦੂਸਰੇ ਵਿੱਚ ਪਾਉਂਦਿਆਂ ਹੋਇਆਂ, ਪਲਟਦਿਆਂ ਹੋਇਆਂ ਦੁੱਧ ਦੀਆਂ ਧਾਰਾਂ ਬਾਹਰ ਵਗ ਜਾਂਦੀਆਂ, ਦੁੱਧ ਬਾਹਰ ਡੁੱਲ੍ਹ ਜਾਂਦਾ। ਇਹਨੂੰ ਸੁਰਤ ਦੇ ਨਾਲ ਜਿਹੜਾ ਹੈ ਇੱਕ ਤੋਂ ਦੂਸਰੇ ਭਾਂਡੇ ਦੇ ਵਿੱਚ ਜਿਹੜਾ ਹੈ ਰੱਖਣਾ, ਪੋਣੀ ਛਾਨਣੀ ਲਾਉਣੀ, ਉਹਨੂੰ ਸਾਫ਼ ਕਰ ਲੈਣਾ। ਮਹਾਰਾਜ ਆਖਦੇ ਹਨ, ਤੇਰੇ ਜੀਵਨ ਦੇ ਕਰਮ ਜਿਹੜੇ ਨੇ ਨਾ, ਉਹਨਾਂ ਦੇ ਵਿੱਚ ਸੱਚ ਦੀ ਪੋਣੀ ਲੱਗਣੀ ਜ਼ਰੂਰੀ ਹੈ। ਰੱਬ ਦੇ ਨਾਮ ਦੇ ਜਿਹੜਾ ਹੈ ਪੋਣੀ ਲੱਗਣੀ ਜ਼ਰੂਰੀ ਹੈ। ਦੂਧ ਕਰਮ ਫੁਨ ਸੁਰਤ ਸਮਾਇਨ, ਸੁਰਤ ਤੇਰੀ ਰੱਬ ਦੇ ਨਾਲ ਜੁੜੀ ਹੋਵੇ, ਤੂੰ ਸਮਾਇਆ ਹੋਵੇਂ ਰੱਬ ਦੇ ਨਾਮ ਦੇ ਵਿੱਚ, ਜੁੜਿਆ ਹੋਵੇਂ, ਇੱਕ ਮਿੱਕ ਹੋਇਆ ਹੋਵੇਂ, ਹੋਏ ਨਿਰਾਸ ਜਮਾਉ। ਕਹਿੰਦੇ ਨੇ ਇਹੋ ਜਿਹੀ ਸੁਰਤੀ ਨੂੰ ਲੈ ਕੇ ਜਦੋਂ ਆਪਣੇ ਜੀਵਨ ਦੇ ਅੰਦਰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਤੋਂ ਸਿੱਖਿਆ ਲੈ ਕੇ ਚੰਗੇ ਕਰਮ ਜਿਹੜੇ ਇਕੱਤਰ ਕਰੇਗਾ ਨਾ, ਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਆਖਦੇ ਹਨ, ਦੁੱਧ ਵਰਗੇ ਤੇਰੇ ਸਫੇਦ, ਜਿਨ੍ਹਾਂ ਦੇ ਵਿੱਚ ਕੋਈ ਮਿਲਾਵਟ ਨਹੀਂ, ਉਹਨਾਂ ਨੂੰ ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਆਖਦੇ ਹਨ, ਸੁਰਤ ਨੂੰ ਜੋੜੀ ਰੱਖਣਾ ਤੇ ਰੋਜ਼ਾਨਾ ਕਿਰਤਕਾਰ ਵਿੱਚ ਜਾਗ ਪਰਮੇਸ਼ਰ ਦੇ ਨਾਮ ਦੀ ਲਾਈ ਰੱਖਣੀ। ਦੂਧ ਕਰਮ ਫੁਰ ਸੁਰਤ ਸਮਾਇਨ ਹੋਇ ਨਿਰਾਸ ਜਮਾਉ। ਰੱਬ ਦੇ ਨਾਮ ਦੀ ਜਾਗ ਹਰ ਵੇਲੇ ਲੱਗੀ ਰਵੇ। ਤੇ ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਆਖਦੇ ਹਨ, ਇਸ ਤਰੀਕੇ ਦੇ ਨਾਲ ਤੇਰੇ ਹਿਰਦੇ ਦੇ ਵਿੱਚ, ਤੇਰੇ ਮਨ ਦੇ ਵਿੱਚ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਠਹਿਰ ਜਾਏਗਾ, ਜੰਮ ਜਾਏਗਾ। ਸਤਿਗੁਰੂ ਗੁਰਦੇਵ ਪਾਤਸ਼ਾਹ ਮਹਾਰਾਜ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਹ ਸਾਨੂੰ ਜੀਵਨ ਦਾ ਧਾਰਮਿਕ ਤਰੀਕੇ ਦੇ ਨਾਲ ਜਿਉਣਾ ਜਿਹੜਾ ਹੈ ਉਹ ਦੱਸਦੇ ਨੇ। ਤੇ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਆਖਦੇ ਹਨ, ਅਗਲਾ ਕਰਮ ਕੀ ਹੈ? ਅਗਲਾ ਸਟੈਪ ਇਹ ਹੈ, ਜਪਉ ਤਾਂ ਏਕੋ ਨਾਮਾ, ਅਵਰ ਨ ਰਹੈ ਫਲ ਕਾਮਾ। ਜਿੰਨਾ ਚਿਰ ਸਵਾਣੀ ਦੀ ਸੁਰਤ ਜੁੜੀ ਆ, ਉਹਦੇ ਅੰਦਰ ਸਹਿਜ ਟਿਕਿਆ ਰਵੇ, ਉਹਦੇ ਅੰਦਰ ਭਰੋਸਾ ਟਿਕਿਆ ਰਵੇ, ਵਿਸ਼ਵਾਸ ਟਿਕਿਆ ਰਵੇ। ਇੱਕ ਪੰਜਾਬੀ ਦੀ ਕਹਾਵਤ ਹੈ ਜੀ, ਬਿੱਲਿਆਂ ਸਰ੍ਹਾਣੇ ਦੁੱਧ ਨਹੀਂ ਜੰਮਦਾ। ਉਹ ਕਿਸੇ ਨੇ ਕਹਾਵਤ ਕਹੀ ਹੈ ਨਾ, ਕਿਸੇ ਭਖੌਲੀ ਔਰਤ ਨੇ ਜਿਹੜਾ ਹੈ ਦੁੱਧ ਨੂੰ ਜਾਗ ਲਾ ਲਈ ਤੇ ਉਹ ਬਾਰ-ਬਾਰ ਭਾਂਡੇ ਨੂੰ ਚੁੱਕ ਚੁੱਕ ਕੇ ਪੂਰੀ ਰਾਤ ਹੀ ਵੇਖਦੀ ਰਹੀ ਕਿ ਹੁਣ ਜੰਮਦਾ, ਹੁਣ ਜੰਮਦਾ, ਦੁੱਧ ਕਿੱਥੇ ਜੰਮੇ। ਹੁਣ ਜਿਹੜੇ ਭਾਂਡੇ 'ਚ ਦੁੱਧ ਹੈ ਉਹਨੂੰ ਢੱਕ ਕੇ ਉਹਨੂੰ ਓਨਾ ਚਿਰ 2-4 ਘੰਟੇ ਜਿਹੜਾ ਹੈ ਜਿੰਨਾ ਚਿਰ ਨਿੱਘ ਨਹੀਂ ਮਿਲਦਾ ਇਹਨਾਂ ਠੰਡਾ ਦਿਨਾਂ ਦੇ ਵਿੱਚ, ਗਰਮੀਆਂ ਦੇ ਵਿੱਚ ਹੋਰ ਪ੍ਰੋਸੈਸ, ਓਨਾ ਚਿਰ ਕਿੱਥੇ ਜੰਮੇਗਾ? ਉਹ ਬਾਰ-ਬਾਰ ਜਦੋਂ ਵੇਖਣਾ, ਬਿੱਲੀਆਂ ਸਹਾਰੇ ਦੁੱਧ ਨਹੀਂ ਜੰਮਦਾ। ਸਿਆਣਿਆਂ ਦੀ ਕਹਾਵਤ ਹੈ, ਜਦੋਂ ਅਸੀਂ ਆਪਣੇ ਕੀਤੇ ਹੋਏ ਕਰਮਾਂ ਨੂੰ ਬਾਰ-ਬਾਰ ਫੋਲ ਕੇ ਵੇਖਦੇ ਆ ਨਾ, ਮਹਾਰਾਜ ਆਖਦੇ ਹਨ ਉਹ ਕਰਮ ਵੀ ਕੰਮ ਜਿਹੜੇ ਹਨ ਨਾ ਜ਼ਿੰਦਗੀ ਦੇ ਵਿੱਚ ਨਹੀਂ ਆਉਂਦੇ। ਸਤਿਗੁਰੂ ਗੁਰਦੇਵ ਪਾਤਸ਼ਾਹ ਨੇ ਆਖਿਆ ਬਾਣੀ ਦੇ ਵਿੱਚ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਨਾਮ ਦਾ ਬੀਜ ਦੇ ਕੇ ਉੱਤੇ ਸੰਤੋਖ ਦਾ ਸੁਹਾਗਾ ਆਉਣਾ ਜ਼ਰੂਰੀ ਹੈ। ਜੇ ਅਸੀਂ ਜਿਹੜਾ ਹੈ ਬੀਜੀ ਹੋਈ ਫਸਲ ਦੇ ਬੀਜਾਂ ਨੂੰ ਬਾਰ-ਬਾਰ ਫੋਲ ਕੇ ਵੇਖਦੇ ਰਵਾਂਗੇ, ਕਿੱਥੇ ਉੱਗ ਪਾਏਗੀ ਉਹ ਫਸਲ?
ਸੁਹਾਗਾ ਉੱਤੇ ਦੇ ਕੇ, ਮਿੱਟੀ ਉੱਤੇ ਪਾ ਕੇ ਬੀਜਦੇ ਜਿੰਨਾ ਚਿਰ ਜਿਹੜਾ ਹੈ ਜੰਮ ਜਾਂਦੀ। ਜਦੋਂ ਜੰਮ ਜਾਂਦੀ ਹੈ, ਜਦੋਂ ਫਸਲ ਜਿਹੜਾ ਹੈ ਉੱਗ ਖਲੋਂਦੀ ਹੈ, ਫਿਰ ਵੇਖਣ ਦੀ ਲੋੜ ਥੋੜ੍ਹੀ ਪੈਂਦੀ ਹੈ ਕਿ ਦੱਸਣਾ ਪੈਂਦਾ। ਫਿਰ ਤੇ ਲੋਕ ਉਂਝ ਹੀ ਸਮਝ ਜਾਂਦੇ ਕਿ ਇਹ ਕਿਹੜੀ ਫਸਲ ਹੈ ਤੇ ਕਿਹੜੀ ਬੀਜੀ ਹੈ। ਉਹਦੇ ਸਾਹਮਣੇ ਪੌਦੇ ਨਿਕਲ ਆਉਂਦੇ ਨੇ। ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ। ਇੱਥੇ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਹਨ, ਧਿਆਨ ਤੇਰਾ ਇੱਕ ਵਿੱਚ ਜੁੜਿਆ ਰਵੇ, ਜਪਹੁ ਤਾਂ ਏਕੋ ਨਾਮਾ, ਅਵਰ ਨ ਰਹਿ ਫਲ ਕਾਮਾ। ਹੋਰ ਦੁਨੀਆ ਦੇ ਕਰਮਾਂ ਕਾਰਾਂ ਦੇ ਵਿੱਚ ਉਲਝਿਆ ਹੋਇਆ, ਇਹਦੇ ਵਿੱਚ ਸੁਰਤ ਜੋੜਨੀ ਪੈਣੀ ਤੈਨੂੰ, ਰੱਬ ਦੇ ਨਾਮ ਦੇ ਵਿੱਚ ਸੁਰਤ ਜੋੜਨੀ ਪੈਣੀ ਹੈ। ਤੇ ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਨੇ ਇਹ ਰਹਾਉ ਦਾ ਬੰਦ ਲਿਖਿਆ, ਅਵਰ ਨ ਰਹਿ ਫਲ ਕਾਮਾ। ਕਹਿੰਦੇ ਹੋਰ ਜਿੰਨੇ ਮਰਜ਼ੀ ਕੰਮ ਕਰੀ ਜਾਓ, ਸਾਰੇ ਨਿਹਫਲ ਨੇ। ਜਿਵੇਂ ਲੱਸੀ ਜਿਹੜੀ ਬਚ ਜਾਂਦੀ ਨਾ, ਜਦੋਂ ਤੱਤ ਨਿਕਲ ਜਾਂਦਾ ਹੈ, ਉਹਨੂੰ ਜਿੰਨਾ ਮਰਜ਼ੀ ਵਧਾਈ ਜਾਓ, ਪਾਣੀ ਪਾਈ ਜਾਓ, ਉਹ ਵਧੀ ਜਾਏਗੀ, ਪਰ ਤੱਤ ਉਹਦੇ ਵਿੱਚੋਂ ਥੋੜ੍ਹੀ ਨਿਕਲਣ ਵਾਲਾ ਹੈ। ਮਹਾਰਾਜ ਸੱਚੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਆਖਦੇ ਨੇ, ਹੋਰ ਕੰਮ ਜਿੰਨੇ ਨੇ, ਸੰਸਾਰੀ ਲੋੜਾਂ ਪੂਰੀਆਂ ਤੇ ਹੋ ਸਕਦੀਆਂ, ਪਰ ਰੱਬ ਦੀ ਲੋੜ ਜਿਹੜੀ ਹੈ ਨਾ, ਪਰਮੇਸ਼ਰ ਦੇ ਨਾਮ ਦੀ ਜਿਹੜੀ ਲੋੜ ਹੈ, ਜਿਹੜੀ ਘਾਟ ਹੈ, ਉਹ ਰੱਬ ਦੇ ਨਾਮ ਦੇ ਨਾਲ ਹੀ ਪੂਰੀ ਹੋਣੀ ਹੈ। ਮਹਾਰਾਜ ਆਖਦੇ ਹਨ, ਫਿਰ ਕੀ ਕਰੀਏ? ਇਹ ਮਨ ਈਟੀ ਹਾਥ ਕਰੋ। ਹੁਣ ਤੇ ਇਲੈਕਟ੍ਰੋਨਿਕ ਚੀਜ਼ਾਂ ਚੱਲ ਗਈਆਂ, ਮਧਾਣੀਆਂ ਆ ਗਈਆਂ। ਪਹਿਲੀ ਗੱਲ ਤੇ ਅਸੀਂ ਪਸ਼ੂ ਰੱਖਣੇ ਬੰਦ ਕਰ ਦਿੱਤੇ। ਉਹ ਹੱਥਾਂ ਦੇ ਵਿੱਚ ਲੱਕੜ ਦੀਆਂ ਛੋਟੀਆਂ ਛੋਟੀਆਂ ਗੀਟੀਆਂ ਜਿਹੀਆਂ ਬਣੀਆਂ ਹੁੰਦੀਆਂ ਸਨ, ਉਹਦੇ ਨਾਲ ਮਾਤਾਵਾਂ ਜਿਹੜਾ ਉਹ ਰਿੜਕਣਾ ਪਾਉਂਦੀਆਂ ਸਨ ਰੱਸੀ ਦੇ ਨਾਲ, ਅੱਗੇ ਪਿੱਛੇ ਨੂੰ ਉਹ ਰੱਸੀ ਨੂੰ ਖਿੱਚਣਾ ਤੇ ਉਹਦੇ ਨਾਲ ਦੁੱਧ ਰਿੜਕਿਆ ਜਾਂਦਾ। ਮਹਾਰਾਜ ਆਂਹਦੇ, ਇਹ ਮਨ ਈਟੀ ਹਾਥ ਕਰੋ। ਕਹਿੰਦੇ ਮਨ ਨੂੰ ਆਪਣੇ ਵਸ ਦੇ ਵਿੱਚ ਕਰਕੇ ਤੇ ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਆਖਦੇ ਨੇ, ਇਹ ਮਨ ਈਟੀ ਹਾਥ ਕਰੋ, ਫੁਨ ਨੇਤਰੋ ਨੀਂਦ ਨਾ ਆਵੈ, ਰਸਨਾ ਨਾਮ ਜਪੋ ਤਬ ਮਥੀਐ, ਇਨ ਬਿਧ ਅੰਮ੍ਰਿਤ ਪਾਵੈ। ਕਹਿੰਦੇ ਨੇ ਆਹ ਮੁਸ਼ੱਕਤ ਘੱਲਣੀ ਪੈਣੀ ਹੈ। ਇਹ ਜਿਹੜੀ ਮੁਸ਼ੱਕਤ ਹੈ ਨਾ, ਇਹਨੂੰ ਅਸੀਂ ਜਿਹੜਾ ਹੈ ਉਹ ਘੱਲਣਾ ਹੈ। ਦੁੱਧ ਨੂੰ ਰਿੜਕਣ ਵੇਲੇ ਕਹਿੰਦੇ ਤੁਸੀਂ ਜਿਹੜਾ ਨੇਤਰਾ, ਜਿਹੜੀਆਂ ਈਟੀਆਂ ਹੱਥ ਵਿੱਚ ਫੜੀਆਂ ਹੋਈਆਂ, ਕਹਿੰਦੇ ਨੇ ਇਸੇ ਤਰ੍ਹਾਂ ਹੀ ਮਨ ਨੂੰ ਵਸ ਵਿੱਚ ਕਰਕੇ ਆਤਮਿਕ ਜੀਵਨ ਵਾਸਤੇ ਕਹਿੰਦੇ ਇਹ ਮਨ ਰੂਪੀ ਈਟੀਆਂ ਕਹਿੰਦੇ ਹੱਥ ਵਿੱਚ ਫੜ ਲਓ ਤੇ ਮਾਇਆ ਦੀ ਮੋਹ ਦੀ ਨੀਂਦ ਜਿਹੜੀ ਹੈ ਮਨ ਉੱਤੋਂ ਕਹਿੰਦੇ ਇਹ ਪ੍ਰਭਾਵ ਨਹੀਂ ਪਾ ਸਕਦੀ।
ਇਹ ਰਿੜਕਣਾ ਰਿੜਕੀ ਜਾਣਾ ਹੈ ਤੇ ਜਿੰਨਾ ਚਿਰ ਇਹ ਮੱਖਣ ਨਹੀਂ ਨਿਕਲ ਜਾਂਦਾ, ਜਿੰਨਾ ਚਿਰ ਤੱਤ ਨਹੀਂ ਨਿਕਲ ਜਾਂਦਾ, ਇਹ ਰਿੜਕਣਾ ਪਾਈ ਰੱਖਣਾ। ਰਸਨਾ ਨਾਮ ਜਪੋ ਤਬ ਮਥੀਐ, ਇਨ ਬਿਧ ਅੰਮ੍ਰਿਤ ਪਾਓ। ਜੀਭ ਦੇ ਨਾਲ ਪਰਮਾਤਮਾ ਦਾ ਨਾਮ ਜਪੋ। ਤੇ ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਆਖਦੇ ਹਨ, ਜਿਉਂ-ਜਿਉਂ ਨਾਮ ਜਪਦੇ ਹੋ, ਜਿਉਂ-ਜਿਉਂ ਨਾਮ ਜਪੋਗੇ ਰੋਜ਼ਾਨਾ, ਕਿਰਤ ਦੇ ਕਰਦਿਆਂ ਹੋਇਆਂ ਨਾਲ ਪਰਮੇਸ਼ਰ ਦੇ ਨਾਮ ਦਾ ਰੂਪ, ਅਕਾਲ ਪੁਰਖ ਵਾਹਿਗੁਰੂ ਦਾ ਰੂਪ ਧਾਰ ਕੇ, ਉਹਦਾ ਆਸਰਾ ਧਾਰ ਕੇ, ਉਹਦੀ ਟੇਕ ਧਾਰ ਕੇ ਜਿਉਂ-ਜਿਉਂ ਕਿਰਤ ਕਰੋਗੇ ਨਾ, ਇਹਨਾਂ ਤਰੀਕਿਆਂ ਦੇ ਨਾਲ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਨੇ, ਕਿਰਤ ਕਰਦਿਆਂ ਹੋਇਆਂ ਨਾਮ ਦੀ ਬਰਕਤ ਦੀ ਪ੍ਰਾਪਤੀ ਹੋ ਸਕਦੀ। ਨਾਮ ਬਰਕਤ ਦੀ ਪ੍ਰਾਪਤੀ ਕਿਰਤ ਨੂੰ ਵੀ ਕਰਨਾ ਤੇ ਪਰਮੇਸ਼ਰ ਦੇ ਨਾਮ ਨੂੰ ਵੀ ਨਾਲ ਚੇਤੇ ਰੱਖਣਾ। ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਹਨ, ਇਉਂ ਆਪਣੇ ਮਨ ਨੂੰ ਜਿਹੜਾ ਹੈ ਉਹ ਆਪਣੇ ਹੱਥਾਂ ਦੇ ਵਿੱਚ, ਵੱਸ ਦੇ ਵਿੱਚ, ਕਾਬੂ ਦੇ ਵਿੱਚ ਕਰਕੇ ਰੱਖਣਾ। ਮਨ ਸੰਪਟ ਜਿਤ ਸਤ ਸਰ ਰਾਵਣ, ਭਾਵਨ ਪਾਤੀ ਤ੍ਰਿਭਤ ਕਰੇ। ਕਹਿੰਦੇ ਨੇ ਪੁਜਾਰੀ ਮੂਰਤੀ ਨੂੰ ਕਹਿੰਦੇ ਡੱਬੇ ਵਿੱਚ ਪਾ ਲੈਂਦਾ ਹੈ ਤੇ ਇਵੇਂ ਡੱਬਾ ਜਿਹੜਾ ਹੈ ਨਾ, ਉਹ ਪੁਜਾਰੀ ਉਸ ਪਰਮਾਤਮਾ ਦੇ ਨਾਮ ਦਾ ਟਿੱਕਾ ਲਗਾ ਕੇ ਰੱਖਦਾ ਜਿਵੇਂ ਉਹਦੇ ਨਾਮ ਦੇ ਰਾਹੀਂ ਕਹਿੰਦੇ ਸਾਧ ਸੰਗਤ ਸਰੋਵਰ ਦੇ ਵਿੱਚ ਇਸ਼ਨਾਨ ਕਰੋ, ਪਰਮੇਸ਼ਰ ਦੇ ਨਾਮ ਦੇ ਕਹਿੰਦੇ ਨੇ ਸਰੋਵਰ ਦੇ ਵਿੱਚ ਇਸ਼ਨਾਨ ਕਰੋ। ਜਿਵੇਂ ਪੁਜਾਰੀ ਡੱਬੇ ਦੇ ਵਿੱਚ ਪਾ ਕੇ ਮੂਰਤੀ ਨੂੰ ਜਿਹੜਾ ਹੈ ਪਾਣੀ ਦੇ ਵਿੱਚ ਇਸ਼ਨਾਨ ਕਰਾਉਂਦਾ, ਟਿੱਕਾ ਲਾ ਕੇ ਪਾਣੀ ਦੇ ਵਿੱਚ ਵਹਾ ਦਿੰਦਾ। ਕਹਿੰਦੇ ਰੱਬ ਦੇ ਨਾਮ ਦਾ ਟਿੱਕਾ ਤੇ ਪਰਮੇਸ਼ਰ ਦੇ ਨਾਮ ਦੀ ਸੰਗਤ, ਗੁਰੂ ਦੀ ਸੰਗਤ ਕਰਕੇ ਕਹਿੰਦੇ ਨੇ ਜੀਵਨ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਦੇ ਸੁਭਾਅ ਦੇ ਮੁਤਾਬਕ ਗੁਰੂ ਦੇ ਦੱਸੇ ਹੋਏ ਰਾਹ ਤੇ ਚੱਲ ਕੇ ਜੀਵਨ ਨੂੰ ਸਵਾਰਿਆ ਜਾਂਦਾ। ਇਹ ਮਨ ਏਟੀ ਹਾਥ ਕਰੋ ਫਿਰ ਨੇਤਰੋਂ ਨੀਂਦ ਨਾ ਆਵੇ। ਕਹਿੰਦੇ ਨੇ ਫਿਰ ਜਿਹੜੀ ਹੈ ਅਗਿਆਨਤਾ ਦੀ ਨੀਂਦ ਦੇ ਵਿੱਚ ਤੂੰ ਸੁੱਤਾ ਨਹੀਂ ਰਹੇਗਾ। ਰਸਨਾ ਨਾਮ ਜਪੋ ਤਬ ਮਥੀਐ, ਇਨ ਬਿਧ ਅੰਮ੍ਰਿਤ ਪਾਓ। ਇਸ ਰਸਨਾ ਦੇ ਨਾਲ, ਇਸ ਜ਼ਬਾਨ ਦੇ ਨਾਲ ਰੱਬ ਦੇ ਗੁਣ ਗਾਉਣੇ। ਪੂਜਾ ਪ੍ਰਾਨ ਸੇਵਕ ਜੋ ਸੇਵੇ, ਇਨ ਬਿਧ ਸਾਹਿਬ ਦਰਵਤ ਰਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਹਨ, ਜਿਹੜੇ ਜੀਵ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੀ ਭਾਵਨਾ ਰੱਖ ਕੇ ਸੇਵਾ ਕਰਦੇ ਨੇ, ਜਿਨ੍ਹਾਂ ਦੇ ਪਰਮੇਸ਼ਰ ਹਿਰਦੇ ਵਿੱਚ ਵਸਦਾ ਹੈ, ਉਹ ਰੱਬ ਦਾ ਸਿਮਰਨ ਕਰਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਨੇ, ਇਸ ਤਰੀਕੇ ਦੇ ਨਾਲ ਮਾਲਕ ਪ੍ਰਭੂ ਨੂੰ ਸਦਾ ਕਹਿੰਦੇ ਨੇ ਜੀਵ ਮਿਲਿਆ ਰਹਿੰਦਾ।
ਤੇ ਮਹਾਰਾਜ ਸੱਚੇ ਪਾਤਸ਼ਾਹ ਆਖਦੇ ਹਨ, ਕਹਦੇ ਕਹਿ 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 ਜਾਵੈ, ਤੁਮ ਸਰ ਅਵਰ ਨ ਕੋਈ। ਬਹੁਤ ਸਾਰੇ ਸੰਸਾਰ ਤੇ ਆਪਣੇ ਆਪਣੇ ਤਰੀਕੇ ਦੇ ਨਾਲ ਰੱਬ ਨੂੰ ਦੱਸਦੇ ਰਹੇ, ਕਹਿੰਦੇ ਰਹੇ, ਸਮਝਾਉਂਦੇ ਰਹੇ, ਬੜੀਆਂ ਬੜੀਆਂ ਮਰਿਆਦਾ। ਕੋਈ ਕਹਿ ਗਿਆ, ਕੋਈ ਕਹਿ ਰਿਹਾ, ਕੋਈ ਕਹਿ ਕੇ ਚਲਿਆ ਗਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਹਨ, ਪਰਮੇਸ਼ਰ ਤੋਂ ਵੱਡਾ ਕੋਈ ਨਹੀਂ। ਰੱਬ ਦੀ ਘਰ ਦੀ ਗੱਲ ਜਿਹੜੀ ਹੈ ਨਾ, ਪਰਮੇਸ਼ਰ ਦੇ ਘਰ ਦੀ ਗੱਲ ਜਿਹੜੀ ਹੈ, ਉਹ ਗੁਰੂ ਤੋਂ ਸਿੱਖਿਆ ਲੈ ਕੇ ਹੀ ਜਿਹੜਾ ਹੈ ਸਿੱਖੀ ਜਾ ਸਕਦੀ। ਮਹਾਰਾਜ ਨੇ ਜਦੋਂ ਇਹ ਸ਼ਬਦ ਸ਼ੁਰੂ ਕੀਤਾ ਨਾ, ਉਹਦੇ ਅੰਦਰ ਮੰਗਲਾਚਰਨ ਉਚਾਰਨ ਕੀਤਾ। ਸਤਿਗੁਰੂ ਗੁਰਦੇਵ ਪਾਤਸ਼ਾਹ ਮਹਾਰਾਜ ਫਰਮਾਨ ਕਰਦੇ ਨੇ, ਭਾਂਡਾ ਹੱਛਾ ਸੋਇ ਜੋ ਤਿਸ ਭਾਵਸੀ, ਭਾਂਡਾ ਅਤਿ ਮਲੀਨ ਧੋਤਾ ਹੱਛੇ ਨਾ ਹੋਇਸੀ, ਗੁਰਦੁਆਰੇ ਹੋਏ ਸੋਝੀ ਪਾਇਸੀ, ਏਤ ਦੁਆਰੇ ਧੋਏ ਹੱਛਾ ਹੋਇਸੀ। ਇਵੇਂ ਜਿਹੜਾ ਹੈ ਭਾਂਡੇ ਨੂੰ ਸਵਾਰਿਆ ਜਾ ਸਕਦਾ। ਗੁਰੂ ਦੇ ਦੁਆਰੇ ਆ ਕੇ, ਗੁਰੂ ਤੋਂ ਸਿੱਖਿਆ ਲੈ ਕੇ, ਗੁਰੂ ਤੋਂ ਮੱਤ ਧਾਰਨ ਕਰਕੇ ਜੀਵਨ ਨੂੰ ਸਵਾਰਿਆ ਜਾ ਸਕਦਾ ਹੈ। ਮਹਾਰਾਜ ਆਖਦੇ ਨੇ, ਉਂਝ ਤੇ ਭਾਂਡਾ ਇਹ ਬੜਾ ਮਲੀਨ ਹੋ ਚੁੱਕਾ ਹੈ, ਗੰਦਾ ਹੋ ਚੁੱਕਾ ਹੈ, ਬੜੀ ਮੈਲ ਦੇ ਨਾਲ ਭਰਿਆ ਹੈ, ਔਗਣ ਵਿਕਾਰ ਦਵੈਸ਼ ਭੈੜੀ ਮੱਤ, ਜਿੰਨੇ ਵਿਕਾਰ ਨੇ ਇਹਨੂੰ ਸਾਰੇ ਨੂੰ ਮੈਲਾ ਧੁੰਦਲਾ ਕੀਤਾ ਹੈ। ਤੇ ਮਹਾਰਾਜ ਆਖਦੇ ਨੇ, ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ। ਰੱਬ ਨੂੰ ਭਾਂਡਾ ਤੇ ਉਹ ਚੰਗਾ ਲੱਗਦਾ ਨਾ, ਜਿਹਦੇ ਅੰਦਰ ਸਫਾਈ ਹੈ, ਜਿਹੜਾ ਆਪਣੇ ਅੰਦਰ ਔਗਣ ਵਿਕਾਰ ਮੈਲ ਭਰ ਕੇ ਰੱਖੀ ਹੈ ਜਿਹਨੇ, ਉਹ ਕਿੱਥੋਂ ਰੱਬ ਨੂੰ ਭਾਉਣਾ ਹੈ? ਤੇ ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਆਖਦੇ ਹਨ, ਇਹ ਜਿਹੜੀ ਘਾਲ ਹੈ ਨਾ, ਉਹ ਘਾਲਣੀ ਪੈਣੀ ਹੈ ਕਿ ਸਾਨੂੰ ਆਪਣੇ ਹਿਰਦੇ ਰੂਪੀ ਭਾਂਡੇ ਨੂੰ ਜਿਹੜਾ ਹੈ ਤਦ ਹੀ ਸਵਾਰਾਂਗੇ ਆਪਾਂ। ਜੇ ਸਵਾਰਾਂਗੇ ਗੁਰੂ ਦੇ ਨਾਮ ਦੇ ਨਾਲ ਤੇ ਫਿਰ ਹੀ ਗੁਰੂ ਨੂੰ ਭਾਵਾਂਗੇ। ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ। ਸਰੀਰ ਰੂਪੀ ਭਾਂਡਾ ਇਹ ਗੁਰੂ ਨੂੰ ਤਦ ਭਾਵੇਗਾ ਜੇ ਇਹਦੇ ਅੰਦਰ ਗੁਰੂ ਦੀ ਮੱਤ ਹੋਵੇਗੀ, ਸੁਚੱਜੀ ਮੱਤ ਦੇ ਨਾਲ ਜੀਵਨ ਦੇ ਵਿੱਚ ਵਿਚਰਾਂਗੇ। ਸਤਿਗੁਰੂ ਗੁਰਦੇਵ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਦੇ ਨੇ, ਕਹਦੇ ਕਹੇ ਕਹਿ ਕਹਿ ਜਾਵੈ, ਤੁਮ ਸਰ ਅਵਰ ਨਾ ਕੋਈ। ਰੱਬ ਦੇ ਨਾਮ ਤੋਂ ਬਗੈਰ ਹੋਰ ਕੋਈ ਵੱਡਾ ਤੇ ਉਹਦੇ ਵਰਗਾ ਹੋਰ ਕੋਈ ਹੈ ਨਹੀਂ। ਉਹ ਸਦਾ ਬਖਸ਼ਿਸ਼ਾਂ ਕਰਨ ਵਾਲਾ, ਸਦਾ ਰਹਿਮਤਾਂ ਕਰਨ ਵਾਲਾ। ਮਹਾਰਾਜ ਬਖਸ਼ਿਸ਼ ਕਰਦੇ ਨੇ, ਭਗਤਹੀਣ ਨਾਨਕ ਜਨ ਜਪੈ ਹਉ ਸਲਾਹੇ ਸੱਚਾ ਸੋਈ। ਮਹਾਰਾਜ, ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰਿ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸਰਨ ਪਰੇ ਕੀ ਰਾਖੋ ਸ਼ਰਨ। ਮਹਾਰਾਜ, ਤੇਰੀ ਸ਼ਰਨ ਆਏ ਆ, ਤੂੰ ਬਖਸ਼ਿਸ਼ ਕਰਕੇ, ਰਹਿਮਤ ਕਰਕੇ ਸਾਡੇ ਕਲਯੁਗੀ ਜੀਵਾਂ ਦੀ ਰੱਖਿਆ ਕਰ, ਸਾਨੂੰ ਸੁਮੱਤ ਬਖਸ਼ਿਸ਼ ਕਰਕੇ ਅਸੀਂ ਜੀਵਨ ਦੇ ਵਿੱਚ ਸੁਚੱਜੇ ਤਰੀਕੇ ਦੇ ਨਾਲ ਵਰਤ ਸਕੀਏ। ਅਸੀਂ ਆਪਣੇ ਜੀਵਨ ਦੇ ਅੰਦਰ ਗੁਰ ਪਰਮੇਸ਼ਰ ਦਾ ਭਾਉ ਰੱਖ ਕੇ ਵਰਤਣਾ ਹੈ। ਆਪਣੇ ਜੀਵਨ ਦੇ ਅੰਦਰ ਤਦ ਵਿਚਰਨਾ ਹੈ ਜੇ ਗੁਰੂ ਦਾ ਭਾਉ ਨਹੀਂ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਹਨ, ਫਿਰ ਹੋਰ ਜਿੰਨੇ ਅਸੀਂ ਕੰਮ ਕਰਦੇ ਉਹ ਸਾਰੇ ਵਿਅਰਥ ਨੇ, ਉਹ ਦੁੱਖਾਂ ਦੇ ਵਿੱਚ ਬੀਤਣਗੇ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨ ਪੜ੍ਹੇ ਨੇ, ਜਿਨ ਕੋ ਭਾਂਡੇ ਭਾਉ ਤਿਨਾ ਸਵਾਰਸੀ, ਸੁਖੀ ਕਰੇ ਪਸਾਉ ਦੁੱਖ ਵਿਸਾਰਸੀ। ਹੁਣ ਇਹ ਅਸੀਂ ਆਪਣੇ ਹੱਥ ਫੈਸਲਾ ਰੱਖਣਾ ਹੈ ਕਿ ਦੁੱਖਾਂ ਦੇ ਵਿੱਚ ਵਸਾਰਾ ਕਰਨਾ ਹੈ ਕਿ ਸੁੱਖਾਂ ਦੇ ਵਿੱਚ ਪ੍ਰਵੇਸ਼ ਕਰਨਾ ਹੈ। ਇਹ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ, ਸਾਨੂੰ ਸੁਮੱਤ ਬਖਸ਼ਿਸ਼ ਕਰਨ। ਸਤਿਗੁਰਾਂ ਦੇ ਆਏ ਹੋਏ ਫਰਮਾਨ ਦੇ ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਮਾਫੀ ਸੰਗਤ ਅਤੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀਓ। ਫਤਿਹ ਪ੍ਰਵਾਨ ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।